ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਹੋ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵੂਲਨ ਦੇ ਸੂਟ, ਲੇਡੀ ਸੂਟ, ਕੁੜਤਾ ਸੂਟ ਹੋਣਗੇ, ਠੀਕ ਹੈ ਜੀ, ਨਿੱਘੇ ਨਿੱਘੇ ਕੂਲੇ ਕੂਲੇ ਸੂਟ। ਤੇ ਉਸ ਤੋਂ ਪਹਿਲਾਂ ਆਪਾਂ ਕਰਦੇ ਹਾਂ ਗੱਲ। ਗੱਲ ਇਹ ਹੈ ਕਿ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਤਿੰਨ ਸੂਟਾਂ ਦਾ ਪ੍ਰਾਈਸ। 1 ਤਰੀਕ ਨੂੰ ਆਪਾਂ ਪ੍ਰਾਈਸ ਕੱਢਾਂਗੇ, ਠੀਕ ਹੈ। ਲੱਕੀ ਵਿਨਰ ਚੁਣਾਂਗੇ, ਜਿਹੜੇ ਵੀ ਸਾਡੀ ਵੀਡੀਓ ਦਾ ਲਿੰਕ ਆਪਣੇ ਸਟੇਟਸ ਤੇ ਲਗਾਉਂਦੇ ਨੇ, ਜਿਹੜੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਵੀਡੀਓ ਨੂੰ ਕਰਦੇ ਨੇ ਸ਼ੇਅਰ, ਠੀਕ ਹੈ, ਉਹਨਾਂ ਨੂੰ ਦਵਾਂਗੇ ਆਪਾਂ ਵਿੰਟਰ ਵਾਲੇ ਤਿੰਨ ਸੂਟ। ਤਿੰਨ ਸੂਟਾਂ ਦਾ ਗਿਵ ਅਵੇ ਹੋਏਗਾ, ਠੀਕ ਹੈ ਜੀ। ਤੇ ਲੱਕੀ ਵਿਨਰ ਚੁਣਾਂਗੇ 1 ਤਰੀਕ ਨੂੰ। ਤੁਸੀਂ ਕਰਨਾ ਹੈ ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਹਾਂਜੀ, ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਹਾਂਜੀ, ਇਹ ਆਏਗਾ ਜੀ ਪਹਿਲਾ ਸੂਟ। ਗ੍ਰੇ ਕਲਰ ਦੇ ਨਾਲ ਵਾਈਟ ਦਾ ਕੰਬੀਨੇਸ਼ਨ ਹੋਏਗਾ। ਹੇਅਰ ਵੂਲ ਲੱਗੀ ਹੋਈ ਹੈ, ਵੂਲ ਤੇ ਹੇਅਰ ਵੂਲ ਦਾ ਕੰਬੀਨੇਸ਼ਨ ਆ। ਫੁੱਲ ਬਾਜੂ ਤੇ ਇਹਦਾ ਸਾਈਜ਼ ਆਏਗਾ, ਫ੍ਰੀ ਸਾਈਜ਼ ਹੋਏਗਾ ਸੂਟ, ਓਕੇ, ਫ੍ਰੀ ਸਾਈਜ਼ ਹੋਏਗਾ ਇਹ ਸੂਟ। ਤੇ ਬਹੁਤ ਹੀ ਸੋਹਣੀ ਲੈਂਥ ਇਹਦੀ, ਬੜਾ ਵਧੀਆ ਖੁੱਲਾ ਡੁੱਲਾ ਸੂਟ ਹੈ। ਔਰ ਨਾਲ ਆਏਗਾ ਇਹਦੇ ਪਲਾਜ਼ੋ, ਪਲਾਜ਼ੋ ਨਹੀਂ ਸੌਰੀ, ਪਜਾਮੀ। ਸਭ ਨੂੰ ਆ ਜਾਏਗਾ, ਠੀਕ ਹੈ, ਸਭ ਨੂੰ ਹੀ ਆ ਜਾਏਗਾ ਇਹ। ਇਹਦੇ ਨਾਲ ਆਏਗੀ ਪਜਾਮੀ ਤੇ ਨਾਲ ਆਏਗਾ ਸ਼ਾਲ, ਠੀਕ ਹੈ ਜੀ। ਇਸ ਤਰ੍ਹਾਂ ਆਏਗਾ ਸ਼ਾਲ, ਇਸ ਤਰ੍ਹਾਂ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਕਿਉਂਕਿ ਹੁਣ ਵੱਧ ਰਹੀ ਹੈ ਇਹਨਾਂ ਚੀਜ਼ਾਂ ਦੀ ਮੰਗ। ਵਿੰਟਰ ਸਟਾਰਟ ਹੋ ਗਿਆ ਹੈ, ਧੁੰਦਾਂ ਧੰਦਾਂ ਕਾਫੀ ਪਈਆਂ ਸਾਡੇ ਤੇ, ਇਸ ਕਰਕੇ ਇਹਨਾਂ ਸੂਟਾਂ ਦੀ ਡਿਮਾਂਡ ਵੱਧਦੀ ਆ, ਠੀਕ ਹੈ। ਫ੍ਰੀ ਸਾਈਜ਼ ਸੂਟ ਹੋਣਗੇ ਤੇ XXL ਤੱਕ ਆ ਜਾਏਗਾ, ਠੀਕ ਹੈ। ਐਲ ਸਾਈਜ਼ ਵਾਲੇ ਨੂੰ ਫਿਟਿੰਗ ਕਰਨੀ ਪਏਗੀ। ਬਾਕੀ ਜਿੰਨੂੰ ਵੀ ਕਲੀਅਰ ਪਿਕ ਚਾਹੀਦੀ ਹੋਏਗੀ, ਉਹਨੂੰ ਕਲੀਅਰ ਪਿਕ ਮਿਲ ਜੇਗੀ। ਜੋ ਵੀ ਇਹਦਾ ਐਸਟੀਮੇਟ ਲਗਾਉਣਾ ਹੋਏਗਾ, ਮਤਲਬ ਜੋ ਵੀ ਇਹਦੀ ਮਿੰਤੀ ਵਗੈਰਾ ਕਰਨੀ ਹੋਏਗੀ, ਉਹ ਮੈਂ ਕਰਕੇ ਤੁਹਾਨੂੰ ਦੇ ਦਾਂਗੀ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਤੇ ਪ੍ਰਾਈਸ ਆਏਗਾ ਜੀ ਇਹਦਾ ਸੂਟ ਦਾ, ਇਹਦਾ ਸੂਟ ਦਾ ਪ੍ਰਾਈਸ ਆਏਗਾ ਜੀ 800 ਰੁਪਇਆ। 800 ਰੁਪਇਆ ਆਏਗਾ ਇਸ ਸੂਟ ਦਾ ਪ੍ਰਾਈਸ, ਠੀਕ ਹੈ ਜੀ। ਸ਼ਿਪਿੰਗ ਲੱਗੇਗੀ ਅਲੱਗ। ਗ੍ਰੇ ਕਲਰ, ਠੀਕ ਹੈ। ਨੈਕਸਟ ਕਲਰ, ਨੈਕਸਟ ਕਲਰ ਹੈ ਬੜਾ ਪਿਆਰਾ ਜਿਹਾ ਮੋਰ ਪੰਖੀਆ ਕਲਰ, ਠੀਕ ਹੈ।
ਮੋਰ ਪੰਖੀਆ ਜਿਹਾ ਕਲਰ ਆ, ਠੀਕ ਹੈ, ਬਹੁਤ ਪਿਆਰਾ ਜਿਹਾ ਸੂਟ ਆ, ਗੋਲ ਗਲੇ ਦੇ ਨਾਲ ਆਏਗਾ। ਇਹਦੇ ਨੀਚੇ ਤੁਸੀਂ ਇਨਰ ਵਗੈਰਾ ਵੇਅਰ ਕਰ ਸਕਦੇ ਹੋ, ਕਿਉਂਕਿ ਗਲਾ ਬਹੁਤ ਹੀ ਸੋਹਣਾ ਬਣਿਆ ਹੋਇਆ, ਛੋਟਾ ਜਿਹਾ। ਫੁੱਲ ਬਾਜੂ, ਬੈਕ ਸਾਈਡ ਆਏਗੀ ਇਵੇਂ ਹੀ, ਠੀਕ ਹੈ। ਬੈਕ ਪਲੇਨ ਨਹੀਂ ਆਏਗੀ, ਸੇਮ ਹੀ ਆਏਗੀ ਬੈਕ, ਸੌਰੀ, ਠੀਕ ਹੈ ਜੀ। ਤੇ ਨਾਲ ਆਏਗੀ ਇਸ ਤਰ੍ਹਾਂ ਲੈਗੀ, ਠੀਕ ਹੈ। ਜਿੰਨੀ ਮਰਜ਼ੀ ਤੁਸੀਂ ਸਟ੍ਰੈਚ ਕਰ ਸਕਦੇ ਹੋ, ਠੀਕ ਹੈ। ਤੇ ਇਸ ਤਰ੍ਹਾਂ ਇਹ ਵਾਲਾ ਪੌਂਚੇ ਦੇ ਉੱਪਰ ਆਏਗਾ ਨਾਲ, ਤੇ ਨਾਲ ਆਏਗਾ ਸਟਾਲ, ਠੀਕ ਹੈ। ਬਹੁਤ ਹੀ ਸੋਹਣੇ ਨਿੱਘੇ ਨਿੱਘੇ ਸਟਾਲ, ਵੂਲਨ ਦੇ ਸੂਟ ਆਉਣਗੇ, ਠੀਕ ਹੈ ਜੀ। ਤੇ ਨੈਕਸਟ ਕਲਰ ਆਏਗਾ ਇਹਦੇ ਵਿੱਚ। ਮਾਲ ਨਵਾਂ ਹੀ ਆਇਆ ਹੈ। ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਕਿ ਪੂਰੇ ਸੈੱਟ ਦੀ ਵੀਡੀਓ ਬਣਾਵਾਂ। ਇਹਨਾਂ ਦੇ ਵਿੱਚੋਂ ਵੀ ਇੱਕ ਦੋ ਕਲਰ ਸ਼ਾਇਦ ਨਿਕਲ ਗਏ ਹੋਏ ਨੇ, ਇੱਕ ਕਲਰ ਨਿਕਲ ਗਿਆ ਇਹਨਾਂ ਚੋਂ, ਠੀਕ ਹੈ। ਇਹ ਆ ਗਿਆ ਜੀ ਮਸਟਰਡ ਕਲਰ। ਵਿੰਟਰ ਵਾਲੇ ਕਲਰ ਨੇ ਸਾਰੇ ਡਾਰਕ ਡਾਰਕ, ਠੀਕ ਹੈ, ਕਿਉਂਕਿ ਡਾਰਕ ਡਾਰਕ ਕਲਰ ਜਿਹੜੇ ਉਹਨਾਂ ਦੀ ਜ਼ਿਆਦਾ ਡਿਮਾਂਡ ਰਹਿੰਦੀ ਆ। ਹਾਂਜੀ, ਤੇ ਇਹਦੀ ਲੈਂਥ ਆਏਗੀ 45, 46, ਓਕੇ। ਤੇ ਫਿਟਿੰਗ ਮੈਂ ਐਸਟੀਮੇਟ ਕਰ ਦਿੰਨੀ ਆ। ਫਿਟਿੰਗ ਆਏਗੀ ਜੀ, ਐਵੇਂ ਹੀ ਆਏਗੀ 1 ਇੰਚ ਤੇ ਇਹਨੂੰ ਸਟਿਚ ਕਰਕੇ ਇਹ 22 ਹੋ ਜਾਂਦੀ ਆ, ਠੀਕ ਹੈ, ਮਤਲਬ ਇੰਨੀ ਫਿਟਿੰਗ ਨੂੰ ਆ ਜਾਏਗਾ ਇਹ। ਕਮਰ ਤੋਂ ਤੁਸੀਂ ਵੈਸੇ ਵੀ ਸਿਲਾਈ ਲਗਾ ਸਕਦੇ ਹੋ। ਤੇ ਹਿਪਸ ਆਏਗੀ ਇਹਦੀ।